ਬੱਚਿਓ, ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਇੱਥੇ ਚੜ੍ਹਦੀ ਕਲਾ 'ਚ ਹੈ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਆਂ ਗਠੀਆ ਬਾਰੇ। ਅੱਜ ਕੱਲ੍ਹ ਗਠੀਆ ਦੀਆਂ ਬਿਮਾਰੀਆਂ ਬਹੁਤ ਹੈ। ਇਹ ਗਠੀਆ ਦੀ ਬਿਮਾਰੀ ਇੰਨੀ ਭੈੜੀ ਹੈ ਕਿ ਮੈਨੂੰ ਲੱਗਦਾ ਵੀ 6 ਮਹੀਨੇ ਬੁਖਾਰ ਚੜ੍ਹ ਜੇ, ਉਹ ਵੀ ਚੰਗਾ ਹੈ। ਉਹ ਵੀ ਬੰਦੇ ਨੂੰ ਇੰਨਾ ਤੰਗ ਨਹੀਂ ਕਰਦਾ। ਉਹ ਪਤਾ ਹੁੰਦਾ ਵੀ ਇਹਨੂੰ ਆਰਾਮ ਤਾਂ ਆ ਜਾਊਗਾ। ਪਰ ਜਿਹੜੀ ਗਠੀਆ ਦੀ ਬਿਮਾਰੀ ਹੈ ਨਾ, ਇਹ ਤਾਂ ਸੁਣ ਕੇ ਹੀ ਬੰਦਾ ਦਿਲ ਛੱਡ ਜਾਂਦਾ ਵੀ ਇਹ ਹੁਣ ਉਹ ਬਹੁਤ ਤੰਗ ਕਰਦੀ ਹੈ ਬੰਦੇ ਨੂੰ। ਦਰਦ, ਸਾਰੇ ਸਰੀਰ 'ਚ ਦਰਦ ਹੁੰਦਾ ਹੈ, ਬਸ ਚੀਸਾਂ ਪੈਂਦੀਆਂ, ਬੰਦੇ ਤੋਂ ਨਾ ਪਿਆ ਜਾਂਦਾ, ਨਾ ਬੈਠਾ ਜਾਂਦਾ, ਨਾ ਤੁਰਿਆ ਜਾਂਦਾ, ਕਿਉਂਕਿ ਗੋਡਿਆਂ ਨੂੰ ਸੋਜ ਆ ਜਾਂਦੀ ਹੈ, ਗਿੱਟਿਆਂ ਨੂੰ ਸੋਜ ਆ ਜਾਂਦੀ ਹੈ, ਆਹ ਗੁੱਟਾਂ ਨੂੰ ਸੋਜ ਆ ਜਾਂਦੀ ਹੈ ਤੇ ਤੁਰਨਾ ਫਿਰਨਾ ਹੈ ਜਿਹੜਾ ਇਹ ਬਹੁਤ ਮੁਸ਼ਕਲ ਹੋ ਜਾਂਦਾ ਹੈ। ਤੇ ਇਹ ਦਵਾਈ ਤਾਂ ਬਹੁਤ ਵਧੀਆ ਦੱਸੂੰਗੀ ਮੈਂ ਤੁਹਾਨੂੰ, ਪਰ ਜੇ ਨੁਸਖਾ ਤੁਸੀਂ ਵਰਤ ਲਿਆ ਤੇ ਹੈ ਵਧੀਆ। ਚਲੋ, ਐਂ ਤਾਂ ਹੁੰਦਾ ਨਹੀਂ ਵੀ ਐਡੀ ਛੇਤੀ ਆਰਾਮ ਆ ਜਾਊਗਾ, ਇਹ ਬਿਮਾਰੀ ਇਹੋ ਜਿਹੀ ਹੈ ਵੀ ਐਡੀ ਛੇਤੀ ਆਰਾਮ ਨਹੀਂ ਆਉਂਦਾ। ਪਰ ਜਿਹੜਾ ਆਪਾਂ ਦਰਦ ਦੀਆਂ ਗੋਲੀਆਂ ਲੈਂਦੇ ਹਾਂ, ਇਹ ਆਪਾਂ ਨੂੰ ਬਹੁਤ ਨੁਕਸਾਨ ਕਰਦੀਆਂ। ਇਹ ਜੇ ਹੌਲੀ ਹੌਲੀ ਫਿਰ ਇਹਨਾਂ ਦੀ ਡੋਜ਼ ਵਧਣ ਲੱਗ ਜਾਂਦੀ ਹੈ। ਹੌਲੀ ਹੌਲੀ ਫਿਰ 10, 20 ਸਾਲ, 15 ਸਾਲ, 25 ਸਾਲ ਜਦੋਂ ਹੋ ਜਾਂਦੇ ਆ, ਫਿਰ ਇਹ ਉਹ ਜਿਹੜੀ ਡੋਜ਼ ਆ ਉਹ ਕੰਮ ਕਰਨੋਂ ਹਟ ਜਾਂਦੀ ਹੈ। ਕਿਉਂ ਜਦੋਂ ਵਧੀ ਜਾਂਦੀ ਹੈ, ਵਧੀ ਜਾਂਦੀ ਹੈ ਤੇ ਦਰਦ ਹਟਦਾ ਨਹੀਂ। ਅਗਲਾ ਉਹ ਕੰਮ ਕਰੀ ਜਾਂਦੇ ਆਪਾਂ ਲੈ ਕੇ ਵੀ ਚੱਲ ਹੁਣ ਠੀਕ ਹੈ, ਤੇ ਪਰ ਇਹ ਬਿਮਾਰੀ ਤਾਂ ਉੱਥੇ ਦੀ ਉੱਥੇ ਰਹਿੰਦੀ ਹੈ। ਇਹ ਜਿਹੜੀਆਂ ਮਰਜ਼ੀ ਦਵਾਈ ਖਾਈ ਜਾਓ, ਇਹਨਾਂ ਨੇ ਬਿਮਾਰੀ ਤਾਂ ਉੱਥੇ ਹੀ ਰੱਖਣੀ ਹੈ। ਉਹ 'ਚ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਡੋਜ਼ ਜ਼ਰੂਰ ਵਧੀ ਜਾਊਗੀ। ਪਰ ਹੋਰ ਬੰਦਾ ਕਰ ਵੀ ਕੀ ਸਕਦਾ? ਇਹੀ ਦਵਾਈ ਲਊਗਾ ਜਿੰਨੇ ਚਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਮੈਂ ਕਿੱਥੋਂ ਦਵਾਈ ਲਵਾਂ, ਕਿੱਧਰ ਜਾਵਾਂ, ਕੀ ਕਰਾਂ। ਵੈਸੇ ਤਾਂ ਇਹ ਦਵਾਈ ਵਾਸਤੇ ਦੇਸੀ ਨੁਸਖੇ ਹੀ ਵਧੀਆ। ਦੇਸੀ ਨੁਸਖਿਆਂ ਨਾਲ ਇਹ ਬਿਮਾਰੀ ਨੂੰ ਠੱਲ੍ਹ ਪੈਂਦੀ ਹੈ। ਹੌਲੀ ਹੌਲੀ ਜਦੋਂ ਆਪਾਂ ਵਰਤੀ ਜਾਂਦੇ ਹਾਂ ਤੇ ਇਹਨਾਂ ਨਾਲ ਫਰਕ ਵੀ ਪੈ ਜਾਂਦਾ ਇਹ ਬਿਮਾਰੀ ਨੂੰ। ਵੱਧ ਤੋਂ ਵੱਧ ਦੇਸੀ ਨੁਸਖੇ ਵਰਤੋ ਤੇ ਉਹਨਾਂ ਨਾਲ ਤੁਸੀਂ ਠੀਕ ਵੀ ਹੋ ਜਾਓਗੇ। ਪਰ ਇਹ ਮੈਨੂੰ ਪਤਾ ਹੈ, ਇਹ ਮੈਨੂੰ ਵੀ ਹੋਈ ਸੀ, ਪਰ ਇਹ ਬਿਮਾਰੀ ਬਹੁਤ ਜ਼ਿਆਦਾ ਭੈੜੀ ਹੈ। ਮੈਂ ਉਦੋਂ ਆਈ ਸੀ ਵੀ ਮੈਂ ਤਾਂ ਜਾਂ ਤਾਂ ਰੱਬ ਲੈ ਜੇ ਜਾਂ ਮੈਨੂੰ ਠੀਕ ਕਰ ਦੇ। ਇੰਨਾ ਇਸ ਬਿਮਾਰੀ ਤੋਂ ਮੈਨੂੰ ਬਹੁਤ ਡਰ ਲੱਗਦਾ। ਧੌਣ ਸਾਰੀ ਆਕੜ ਜਾਂਦੀ ਹੈ, ਨਾ ਐਂ ਮੁੜਦੀ ਹੈ ਧੌਣ, ਨਾ ਐਂ ਮੁੜਦੀ ਹੈ, ਕਿਸੇ ਪਾਸੇ ਧੌਣ ਨਹੀਂ ਮੁੜਦੀ, ਨਾ ਬੰਦੇ ਦਾ ਕੰਮ ਨੂੰ ਜੀਅ ਕਰਦਾ। ਕੰਮ ਤਾਂ ਜਦੋਂ ਜੇ ਨਸ਼ੇ ਦੀ ਗੋਲੀ ਲਵਾਂਗੇ ਤਾਂ ਉੱਠਾਂਗੇ, ਨਹੀਂ ਤਾਂ ਉੱਠਿਆ ਨਹੀਂ ਜਾਣਾ, ਪਏ ਰਵਾਂਗੇ ਬਸ। ਤੇ ਇਹ ਹੁੰਦੀ ਬਿਮਾਰੀ ਹੈ ਵੀ ਥੋੜ੍ਹਾ ਜਿਹਾ ਵਾਈ ਵੂਈ ਚੀਜ਼ਾਂ ਨਾਲ ਵੀ ਜ਼ਿਆਦੇ। ਅੱਜ ਕੱਲ੍ਹ ਐਂ ਹੈ ਵੀ ਨਾ ਤਾਂ ਕੋਈ ਕਾਲੀ ਮਿਰਚ ਨਹੀਂ ਕੋਈ ਖਾਂਦਾ। ਉਹ ਕਾਲੀ ਮਿਰਚ ਜ਼ਰੂਰ, ਦੋ ਮਿਰਚਾਂ ਕਾਲੀਆਂ ਰੋਜ਼ ਜ਼ਰੂਰ ਖਾਣੀਆਂ ਚਾਹੀਦੀਆਂ। ਕਾਲੀ ਮਿਰਚ ਸਰੀਰ ਵਾਸਤੇ ਬਹੁਤ ਵਧੀਆ ਵਾਈ ਤੋਂ। ਤੇ ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਕਾਲੀ ਮਿਰਚ ਤਾਂ ਬਹੁਤ ਘੱਟ ਵਰਤਦੇ ਆ। ਸਬਜ਼ੀ 'ਚ ਵੀ ਇਹ ਪਾਉਣੀਆਂ ਹੀ ਚਾਹੀਦੀਆਂ ਹੈ, ਅੱਧਾ ਚਮਚਾ ਪਾ ਲਓ ਸਬਜ਼ੀ 'ਚ, ਉਹ ਵੀ ਚੰਗੀ ਹੈ। ਤੇ ਬਾਕੀ ਮੈਂ ਤੁਹਾਨੂੰ ਦੱਸੂੰਗੀ ਪੁੱਤ, ਇਹ ਨੁਸਖਾ ਤਾਂ ਹੈਗਾ ਬਹੁਤ ਵਧੀਆ, ਪਰ ਜੇ ਤੁਸੀਂ ਇਹਨੂੰ ਵਰਤ ਲਓਗੇ, ਹੈ ਸਰੀਰ ਵਾਸਤੇ ਬਹੁਤ ਵਧੀਆ, ਵਾਈ ਵਾਸਤੇ ਬਹੁਤ ਵਧੀਆ। ਤੇ ਆਹ ਤੁਸੀਂ ਤੁੰਮੇ ਮਿਲ ਜਾਂਦੇ ਆ, ਤੁੰਮੇ ਲੈ ਲਓ। ਵੈਸੇ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਇਹ, ਤੇ ਫਿਰ ਹੁਣ ਉਹ ਬੀਬੀਆਂ ਆਖਦੀਆਂ ਵੀ ਬੀਬੀ ਉਹ ਤਾਂ ਨਿਕਲਦਾ ਨਹੀਂ ਸਾਥੋਂ ਵੀਡੀਓ, ਤੁਸੀਂ ਹੋਰ ਨਵੀਂ ਵੀਡੀਓ ਪਾ ਦਿਓ। ਤੇ ਇਸ ਕਰਕੇ ਮੈਂ ਦੱਸਣ ਲੱਗੀ ਹਾਂ ਵੀ ਚੱਲ ਕਿਸੇ ਦਾ ਭਲਾ ਹੋ ਜੇ। ਤੇ ਵੀ ਤੁੰਮੇ ਲੈ ਲਓ ਤੁਸੀਂ, ਤੁੰਮੇ ਮਿਲ ਜਾਂਦੇ ਆ, ਬਰਾਨੀ ਬਾਣਾ 'ਚ ਤੁੰਮੇ ਮਿਲ ਜਾਂਦੇ ਆ। ਪਹਿਲਾਂ ਤੁਸੀਂ ਕੇਰਾਂ ਨਾ ਕਿੱਲੋ ਨਾ ਰਲਾਓ, ਅੱਧਾ ਕਿੱਲੋ ਤੁੰਮੇ ਲੈ ਲਓ। ਅੱਧਾ ਕਿੱਲੋ ਤੁੰਮੇ ਤੁਸੀਂ, ਅੱਧਾ ਕਿੱਲੋ ਘਿਓ ਲਓ, ਦੇਸੀ ਘਿਓ। ਦੇਸੀ ਘਿਓ 'ਚ ਨਾ ਅੱਧੇ ਕਿੱਲੋ, ਗਰਮੀ 'ਚ ਮੈਂ ਤੁਹਾਨੂੰ ਦੱਸਦੀ ਹਾਂ ਵੀ ਗਰਮੀ 'ਚ ਤੁੰਮੇ ਮਿਲਦੇ ਆ, ਹੁਣ ਵੀ ਹੋਣਗੇ ਅਜੇ। ਤੇ ਉਦੋਂ ਤੁਸੀਂ ਤੁੰਮੇ ਨਾ, ਤੁੰਮਿਆਂ 'ਚੋਂ ਘਿਓ ਕੜਕਾ ਕੇ ਰੱਖ ਲਿਆ ਕਰੋ ਤੇ ਸਰਦੀ 'ਚ ਆ ਕੇ ਰਲਾ ਲਈ। ਆਈ ਸਰਦੀ ਖਾਓਗੇ ਤਾਂ ਤੁਹਾਨੂੰ ਬਹੁਤ ਫਰਕ ਪਊਗਾ, ਬਹੁਤ ਇਹ ਬਿਮਾਰੀ ਘਟੂਗੀ ਤੇ ਹੌਲੀ ਹੌਲੀ ਇਹ ਠੀਕ ਵੀ ਹੋ ਸਕਦੀ ਆ। ਉਹ ਤੁੰਮਾ ਅੱਧਾ ਕਿੱਲੋ ਘਿਓ ਲੈ ਕੇ ਨਾ ਤੇ ਅੱਧਾ ਕਿੱਲੋ ਹੀ ਤੁੰਮੇ ਛਿੱਲ ਕੇ ਫਾੜੀਆਂ ਕਰ ਲਓ। ਛਿੱਲ ਕੇ, ਉਹ ਛਿੱਲਣੇ ਨਹੀਂ, ਉਵੇਂ ਹੀ ਤੁਸੀਂ ਫਾੜੀਆਂ ਕਰ ਲਓ ਬਸ ਤੁੰਮਿਆਂ ਦੀਆਂ। ਉਹ ਫਾੜੀਆਂ ਕਰਕੇ, ਏਡੀਆਂ ਏਡੀਆਂ ਫਾੜੀਆਂ, ਅੱਧਾ ਕਿੱਲੋ ਘਿਓ ਧਰ ਦਿਓ ਕੜਾਹੀ 'ਚ ਪਾ ਕੇ। ਉਹ ਜਿਹੜੀਆਂ ਫਾੜੀਆਂ ਕੀਤੀਆਂ, ਜਦੋਂ ਕੜਕ ਗਿਆ ਘਿਓ ਤੇ ਵਿੱਚ ਸਿੱਟ ਦਿਓ। ਹੋਰ ਵੀ ਕੋਈ ਚੀਜ਼ਾਂ ਪਾ ਲਓ ਵਿੱਚ, ਕਾਲੀ ਮਿਰਚ ਪਾ ਲਓ, ਜੋ ਤੁਹਾਡਾ ਜੀਅ ਕਰਦਾ ਪਾ ਲਓ ਵਿੱਚ। ਤੇ ਪਰ ਉਹਨੂੰ ਫਿਰ ਨਾ ਜਮਾਂ ਐਨ ਘੱਟ ਗੈਸ 'ਤੇ ਰੱਖ ਦਿਓ। ਘੱਟ ਗੈਸ 'ਤੇ ਰੱਖ ਕੇ ਨਾ ਤੇ ਉਹਨੂੰ ਜਮਾਂ ਐਨ ਕਾਲੇ ਕਰ ਲਓ। ਜਦੋਂ ਐਨ ਕਾਲੇ ਹੋ ਗਏ ਨਾ ਉਹ, ਤੇ ਮੁੜ ਕੇ ਉਹਨੂੰ ਘੱਟ ਗੈਸ 'ਤੇ ਚਿਰ ਤਾਂ ਲੱਗੂਗਾ ਹੀ। ਚੱਲ ਆਪਾਂ ਹੋਰ ਕੰਮ ਕਰ ਲੈਂਦੇ ਛੱਡ ਕੇ। ਤੇ ਉਹਨੂੰ ਫਿਰ ਤੁਸੀਂ ਉਹਨੂੰ ਚਾਹ ਪੌਣੀ 'ਚ ਪਾ ਕੇ ਤੇ ਪੁਣ ਲਓ। ਪੁਣ ਕੇ ਤੇ ਉਹਨੂੰ ਉੱਤੋਂ ਨੱਪ ਨੱਪ ਕੇ ਐਂ ਤੇ ਜਮਾਂ ਨਿਚੋੜ ਲਓ। ਬਸ ਫਿਰ ਉਹਨੂੰ ਪਾਸੇ ਕੱਢ ਕੇ ਰੱਖ ਦਿਓ। ਉਹ ਤਾਂ ਕਿਸੇ ਵਰਤੋਂ 'ਚ ਨਹੀਂ ਆਉਂਦੇ। ਘਿਓ ਜਮਾਂ ਨਿਚੋੜ ਲਓ ਉਹਨਾਂ ਦਾ। ਫਿਰ ਉਹਨੂੰ ਘਿਓ ਆਟਾ ਭੁੰਨੋ ਅੱਧਾ ਕਿੱਲੋ। ਅੱਧਾ ਕਿੱਲੋ ਆਟਾ ਭੁੰਨ ਕੇ ਉਹ 'ਚ ਤੁਸੀਂ ਜੋ ਮਰਜ਼ੀ ਪਾ ਸਕਦੇ ਆ, ਬਦਾਮ ਪਾ ਲਓ, ਕਾਜੂ ਪਾ ਲਓ, ਜੋ ਵੀ ਤੁਹਾਡਾ ਜੀਅ ਕਰਦਾ ਉਹ ਤੁਸੀਂ ਪਾ ਸਕਦੇ ਆ ਵਿੱਚ, ਜਮੈਣ ਵੀ ਪਾ ਸਕਦੇ ਆ।
ਜੋ ਵੀ ਤੁਹਾਡਾ ਜਿਹੜੀ ਚੀਜ਼ ਤੁਸੀਂ ਖਾਂਦੇ ਹੋ, ਪਾ ਹੀ ਸਕਦੇ ਆ। ਫਿਰ ਤੁਸੀਂ ਆਟਾ ਭੁੰਨ ਕੇ ਨਾ, ਵੈਸੇ ਤਾਂ ਘੱਟ ਗੈਸ 'ਤੇ ਜੇ ਆਟਾ ਭੁੰਨੋ ਤਾਂ ਵਧੀਆ ਬਣਦਾ, ਵਧੀਆ ਬਣਦੀ ਹੈ, ਸਵਾਦ ਬਹੁਤ ਲੱਗਦੇ। ਮੈਂ ਵੀ ਰਲਾਏ ਸੀ ਸਰਦੀ 'ਚ। ਫਿਰ ਉਹ ਆਟਾ ਜੇ ਭਾਵੇਂ ਤੁਸੀਂ ਮਾੜਾ ਮੋਟਾ ਚੱਲ ਵੱਧ ਵੀ ਪਾ ਸਕਦੇ ਆ, ਵੱਧ ਪਾ ਲਓ ਅੱਧਾ ਕਿੱਲੋ ਤੋਂ, ਕਿਉਂਕਿ ਤੁਹਾਨੂੰ ਕੁੜੱਤਣ ਲੱਗੂਗੀ। ਤੇ ਪਰ ਮੈਨੂੰ ਤਾਂ ਨਹੀਂ ਕੌੜੇ ਲੱਗੇ, ਹੋ ਸਕਦਾ ਤੁਹਾਨੂੰ ਲੱਗਦੇ ਹੋਣ, ਦੇਖ ਲਿਓ। ਤੇ ਥੋੜ੍ਹੀ ਜਿਹੀ ਕੁੜੱਤਣ ਤਾਂ ਫਿਰ ਜਿਵੇਂ ਕਰੇਲੇ ਜੇ ਕੌੜੇ ਨਾ ਹੋਏ ਤੇ ਕਰੇਲੇ ਕਾਹਦੇ ਆ, ਤੇ ਤੁੰਮੇ ਵੀ ਜੇ ਕੌੜੇ ਨਾ ਹੋਏ ਤਾਂ ਤੁੰਮਾ ਕਾਹਦਾ? ਕੌੜੇ ਦਾ ਕੁੜੱਤਣ ਤਾਂ ਹੋਊਗੀ, ਪਰ ਆਪਦੇ ਰੋਗ ਨੂੰ ਕੁੜੱਤਣ ਨਹੀਂ ਲੱਗਦੀ। ਜਦੋਂ ਰੋਗ ਹੋਵੇ ਫਿਰ ਆਪਾਂ ਨੂੰ ਭਾਵੇਂ ਜ਼ਹਿਰ ਦੇ ਦੇ ਕੋਈ ਵੀ, ਆਪਾਂ ਨੂੰ ਆਰਾਮ ਆਉਣਾ ਚਾਹੀਦਾ। ਫਿਰ ਉਹਨੂੰ ਭੁੰਨ ਕੇ ਆਟਾ, ਬਸ ਉਹ ਘਿਓ ਦਾ, ਉਹ ਤੁੰਮਿਆਂ ਦਾ ਅਸਰ ਤਾਂ ਵਿੱਚ ਹੀ ਹੁੰਦਾ। ਆਟਾ ਭੁੰਨ ਕੇ ਫਿਰ ਉਹਨੂੰ ਨਾ ਪਾਸੇ ਲਾਹ ਕੇ ਰੱਖ ਦਿਓ ਤੇ ਸ਼ੱਕਰ ਪਾ ਲਓ ਜਾਂ ਗੁੜ ਪਾ ਲਓ। ਥੋੜ੍ਹਾ ਜਿਹਾ ਸ਼ੱਕਰ ਤੇ ਗੁੜ ਵੱਧ ਪਾਉਣਾ ਪਊਗਾ, ਕਿਉਂਕਿ ਤੁਹਾਨੂੰ ਕੌੜਾ ਲੱਗੂਗਾ। ਤੇ ਚੱਲ ਤੁਸੀਂ ਜੇ ਅੱਧਾ ਕਿੱਲੋ ਹੈ ਤੇ ਅੱਧ ਪਾਅ ਉੱਤੇ ਹੋਰ ਪਾ ਲਿਓ ਗੁੜ ਜਾਂ ਸ਼ੱਕਰ, ਉਹਦੇ ਨਾਲ ਮਿਠਾਸ ਹੋ ਜੂ। ਪਰ ਤੁਸੀਂ ਲੈਣਾ ਸੁਬਾਹ ਲੈ ਲਓ ਤੇ ਇੱਕ ਥੋੜ੍ਹਾ ਜਿਹਾ ਗਰਮ ਤਾਂ ਹੁੰਦਾ ਹੀ ਹੈ ਨਾ ਤੁੰਮਾ, ਤੇ ਥੋੜ੍ਹਾ ਜਿਹਾ ਵੀ ਦੋ ਤਿੰਨ ਚਮਚੇ, ਦੋ ਤਿੰਨ ਚਮਚੇ ਕੌਲੀ 'ਚ ਪਾ ਕੇ ਤੁਸੀਂ ਚਾਹ ਨਾਲ ਲੈ ਲਓ ਜਾਂ ਦੁੱਧ ਨਾਲ ਲੈ ਲਓ, ਉਹ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਦੁੱਧ ਨਾਲ ਲੈ ਸਕਦੇ, ਦੁੱਧ ਨਾਲ ਲੈ ਲਓ। ਜੇ ਤੁਹਾਡਾ ਜੀਅ ਕਰਦਾ ਚਾਹ ਨਾਲ ਤਾਂ ਚਾਹ ਨਾਲ ਲੈ ਲਓ, ਪਰ ਲੈਣੇ ਇੰਨੇ ਕੁ ਹੈ, ਦੋ ਤਿੰਨ ਚਮਚੇ ਬਸ, ਵੱਧ ਨਹੀਂ। ਤੇ ਸਰਦੀ 'ਚ ਖਾਣਾ, ਪੋਹ ਮਾਘ 'ਚ, ਪੋਹ ਮਾਘ 'ਚ ਖਾਓ ਤੇ ਤੁਹਾਡੀ ਗਠੀਆ ਦਾ ਬਹੁਤ ਫਰਕ ਪਊਗਾ। ਤੇ ਤੁਸੀਂ ਜਿਹੜੇ ਪੁਰਾਣੇ ਨੁਸਖੇ ਆ, ਉਹ ਪੁੱਤ ਵਰਤਿਆ ਕਰੋ, ਐਂ ਨਾ ਆਖਿਓ ਵੀ ਊਂ ਹੀ ਆ। ਇਹ ਜਿਹੜੀਆਂ ਚੀਜ਼ਾਂ ਪਰਤਿਆਈਆਂ ਨਾ ਪਹਿਲਾਂ, ਉਹਨਾਂ ਦਾ ਤਾਂ ਸਾਨੂੰ ਪਤਾ ਹੈ। ਤੇ ਇਹ ਪਰਤਿਆਇਆ ਹੋਇਆ, ਤੇ ਮੈਂ ਤਾਂ ਪਿੱਛੇ ਵੀ ਰਲਾਇਆ ਸੀ ਤੇ ਐਤਕੀਂ ਵੀ ਮੈਂ ਰਲਾਊਂਗੀ। ਇਹ ਬਹੁਤ ਵਧੀਆ ਚੀਜ਼ ਹੈ, ਰਲਾਉਣੀ ਚਾਹੀਦੀ ਹੈ। ਆਈ ਸਰਦੀ ਤੁਸੀਂ ਉਹ 2 ਮਹੀਨੇ ਤਿੰਨ ਖਾ ਲਿਆ ਕਰੋ ਸਰਦੀ ਸਰਦੀ, ਤੇ ਤੁਹਾਡੇ ਜੋੜਾਂ ਨੂੰ ਬਹੁਤ ਫਰਕ ਪਊਗਾ। ਇੱਕ ਮੈਂ ਤੁਹਾਨੂੰ ਤੇਲ ਵੀ ਦੱਸਿਆ ਸੀ, ਤੇਲ ਦੱਸਿਆ ਸੀ ਵੀ ਗੋਡਿਆਂ ਤੇ ਮਲਣ ਨੂੰ, ਉਹ ਵੀ ਬਹੁਤ ਵਧੀਆ ਤੇਲ ਹੈ। ਉਹ ਵੀ ਜੇ ਤੁਸੀਂ ਵਰਤਦੇ ਰਹੋਗੇ, ਉਹ ਵੀ ਵਧੀਆ ਹੈ। ਉਹਦੇ 'ਚ ਵੀ ਤੁੰਮਾ ਹੀ ਪੈਂਦਾ ਸੀ ਤੇ ਉਹ ਤੁਸੀਂ ਵੇਖਿਆ ਹੋਣਾ। ਤੇ ਨੁਸਖੇ ਤਾਂ ਬਹੁਤ ਵਧੀਆ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਪਰ ਤੁਸੀਂ ਵਰਤਿਆ ਕਰੋ ਤੇ ਤੰਦਰੁਸਤ ਪਾਓ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਮੈਨੂੰ ਜੇ ਤੁਹਾਨੂੰ ਠੀਕ ਲੱਗਿਆ ਤਾਂ। ਪਰ ਜੇ ਤੁਸੀਂ ਇਹ ਖਾ ਕੇ ਵਰਤ ਕੇ ਦੱਸੋਗੇ ਨਾ ਮੈਨੂੰ, ਫਿਰ ਮੈਨੂੰ ਬਾਹਲੀ ਖੁਸ਼ੀ ਹੋਊਗੀ ਵੀ ਹੁਣ ਬੀਬੀਆਂ ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।